ਧੰਨਵਾਦ ਤੁਹਾਡਾ ਕਿ ਤੁਸੀਂ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਸੌਤੋਂ ਪੰਜਾਬ ਦੇ ਅਹਿਮ ਤੇ ਭੱਖ ਦੇ ਮੁੱਦੇ ਦੇ ਉੱਤੇ ਤੁਸੀਂ ਖੜੇ ਹੋ ਅੱਜ ਨਾਲ ਇਹ ਬਹੁਤ ਵਧੀਆ ਗੱਲ ਆ ਤੁਹਾਡਾ ਧੰਨਵਾਦ ਆ ਤੇ ਉਸ ਤੋਂ ਬਾਅਦ ਮੈਂ ਆਪਣੀ ਗੱਲਬਾਤ ਬੁੱਢੇ ਨਾਲੇ ਪ੍ਰਤੀ ਪਾਣੀਆਂ ਪ੍ਰਤੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਜੀਤ ਸਿੰਘ ਡੱਲੇਵਾਲ ਜਿਹੜੇ ਕਿ ਅੱਜ 18ਵੇਂ ਦਿਨ ਭੁੱਖ ਹੜਤਾਲ ਤੇ ਜਾ ਚੁੱਕੇ ਨੇ ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਉਹਨਾਂ ਲਈ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ ਹਰਿਆਣੇ ਨੂੰ ਰਾਜਸਥਾਨ ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿ ਸਾਨੂੰ ਉਸ ਇਨਸਾਨ ਦਾ ਖੜਨਾ ਚਾਹੀਦਾ ਹੈ ਜਿਹੜਾ ਇਨਸਾਨ ਸਾਡੀਆਂ ਨਸਲਾਂ ਫਸਲਾਂ ਸਾਡੀਆਂ ਆਉਣਗੇ ਆਲੇ ਭਵਿੱਖ ਲਈ ਅੱਜ ਆਪਣੀ ਜ਼ਿੰਦਗੀ ਦਾਅ ਤੇ ਲਾ ਚੁੱਕਿਆ ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀਆਂ ਪਾਣੀਆਂ ਦੀ ਬਾਈ ਅਮਤੋਜ ਨੇ ਜਸਕੀਰਤ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ ਦੇਖੋ ਆ ਸਾਰਾ ਪਲੰਦਾ ਪਿਆ ਆਉ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ ਸੈਂਟਰਲ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਐ ਸਾਰਿਆਂ ਵੱਲੋਂ ਆਰਡਰ 12 ਅਗਸਤ ਤੋਂ ਲੈ ਕੇ ਸਭ ਤੋਂ ਹੈਰਾਨੀਜਨ ਗੱਲ ਇਹ ਆ ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ ਲੋਕ ਆਉਂਦੇ ਆ ਸਿਉਣੀ ਬਣਾਦਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ ਬਖ ਬਖ ਥਾਮਾ ਦੇ ਬੰਦੇ ਘੇਰੇ ਗਏ ਕੁੱਟੇ ਗਏ ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ ਤੇ ਇਹਦਾ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਨਾਟਕ ਪ੍ਰਵਾਸੀ ਬਣਾ ਦਿਓ ਜੀ ਉਹਨਾਂ ਨੂੰ ਪੁਲਿਸ ਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੰਗਾਂ ਵਾਲਿਆਂ ਵੱਲੋਂ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਜਿਹੜਾ ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ ਇਹ ਕਤਲਖਾਨੇ ਆ ਇਹ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ ਜਾਂ ਛੋਟੇ ਛੋਟੇ ਜੰਮੇ ਹੋਏ ਜਵਾਲ ਸਾਡੇ ਮਾਰ ਰਹੇ ਨੇ ਉਹ ਕਤਲਖਾਨੇ ਜਿਹੜੇ ਸ਼ਰਿਆ ਅੰਤਮ ਘਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ ਕਿਹੜਾ ਰੋਕੂਗਾ ਅਸੀਂ ਨਹੀਂ ਬੰਦ ਕਰਦੇ ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ ਇਹ ਗੱਲ ਅੱਜ ਛੋਡੇ ਰਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਰਾਜਸਥਾਨ ਦੇ ਲੋਕਾਂ ਨੂੰ ਸੁਣਾ ਚਾਹੁੰਦੇ ਆ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ ਭਦਰਕੇ ਵਾਲਾ ਬੰਦ ਕਰਾਂਗੇ ਹੱfte ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ ਇਹ ਜੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਗਲ ਪੁਆਇੰਟ ਵਾਲਾ ਸੀ ਬੰਦ ਕਰ ਦਿਆਂਗੇ ਦੇਖੋ ਸਭ ਤੋਂ ਕਿਵੇਂ ਖੜਦੇ ਆ ਸਰਕਾਰ ਨਾਲ ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ ਇਹਨਾਂ 2 ਦਿਨਾਂ ਦੇ ਵਿੱਚ ਚਿੱਠੀ ਕੱਢਦਾ ਕਿਹਨੂੰ ਕੱਢਦਾ ਬਹਾਦਰਕੇ ਵਾਲਿਆਂ ਨੂੰ ਬੀ ਤੁਸੀਂ ਐ ਕਰੋ ਅਸੀਂ ਤੁਹਾਡੇ ਨਾਲ ਆ ਤੁਸੀਂ ਆ ਇੰਨਾ ਵੰਗੂ ਕੋਈ ਕਾਰਵਾਈ ਕਰ ਲੋ ਤੇ ਸਾਨੂੰ ਸਟੇ ਮਿਲ ਜੇ ਤੇ ਉਨੇ ਤਰ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ ਸਾਫ਼ ਲੱਭ ਜਾਂਦੇ ਮੈਂ ਸਮਝਾਉਣਾ ਇਹ ਚਿੱਠੀ ਹੋएगी ਆ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ ਤੇ ਇਹ ਗੱਲ ਸਾਫ਼ ਹੋ ਗਈ ਜਦੋਂ ਸਾਡੀ ਸਮੁੱਚੀ ਟੀਮ ਸਕੀਰਤਰੀ ਬੈਠੇ ਆ ਡਾਕਟਰ ਜੀ ਕਪਲ ਰੋੜਾ ਜੀ ਬੈਠੇ ਆ ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਆ ਏਰਿੰਗ ਹੁੰਦੀ ਆ ਸੁਣਵਾਈ ਹੁੰਦੀ ਆ ਉੱਥੇ ਜਾਂਦੇ ਉੱਥੇ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਆ ਵੀ ਆ ਦੇ ਕੋ ਪੰਜਾਬ ਪ੍ਰਦੂਸ਼ਨ ਬੋਰਡ ਉਹਨਾਂ ਨੂੰ ਇਹ ਕਹਿ ਰਹੇ ਵੀ ਅਸੀਂ ਕੋਈ ਗੱਲ ਨਹੀਂ ਅਸੀਂ ਥੋੜਾ ਡਿਲੇ ਕਰ ਦਿੰਦੇ ਹਾਂ ਤੁਸੀਂ ਇਹਦੇ ਸਟੇਜ ਐ ਲੋ ਤਾਂ ਕਿ ਸੋਨੂੰ ਵੀ ਸੌਖਾ ਆਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ ਦੇਖੋ ਕਿਵੇਂ ਕੁਸਤੀਚੋਰਾ ਰਲਿਆ ਕਿਵੇਂ ਸਾਰੇ ਰਲੇ ਹੋਏ ਨੇ ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ ਬਿਲਕੁਲ ਸਰਕਾਰ ਮੁੱਕਰ ਚੁੱਕੀ ਹੈ ਵਾਅਦਾ ਖਲਾਫੀ ਕਰ ਚੁੱਕੀ ਹੈ ਏ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਂਗਾ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜਿਹੜਾ ਪੰਜਾਬ ਦੇ ਲੋਕ ਜਿਵੇਂ ਮਰਜੀ ਮਾਰ ਮਾਰ ਦਿਓ ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ ਇਸ ਕਰਕੇ ਅਸੀਂ ਅੱਜ ਦੀ ਗੜੀ ਕੜੀ ਕੜੀ ਕੇ ਅੱਜ ਦਸਾਂ 11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਆ ਵੀ ਸਰਕਾਰ ਭਵੰਤਮਾਨ ਇਹ ਇਹ ਹੁਣ ਇਹ ਪਾਣੀਆਂ ਦਾ ਰਾਖਾ ਖਵਾਉਂਦਾ ਸੀ ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਖਵਾਉਂਦਾ ਸੀ ਇਹ ਪੰਜਾਬ ਦਾ ਪੁੱਤ ਨਹੀਂ ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਕਾਲੇ ਪਾਣੀਆਂ ਦਾ ਰਾਖਾ ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭੰਤਮਨ ਕਾਲੇ ਪਾਣੀਆਂ ਰਾਖਾ ਬੰਦਾ ਜਿਹੜਾ ਸ਼ਰੇਆਮ ਡੈਂਗਾ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੱਨਾ ਸੀਵਰੇਜ ਦਾ ਗੰਦ ਪੈਂਦਾ ਉਹਨਾਂ ਦੇ ਭਰਾਵੋ ਹੱਕ ਚਾ ਕੇ ਖੜ ਗਿਆ ਸਾਰਾ ਤੌਰ ਤੇ ਇਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ ਇਕੱਠ ਹੋਇਆ ਉੱਥੇ ਗੱਲਾਂ ਕਰਕੇ ਗਿਆ ਪ੍ਰਸ਼ਾਸਨ ਆਇਆ ਏਡੀਸੀ ਹੁਣ ਏਡੀਸੀ ਆਪਤਾ ਆ ਨਹੀਂ ਗਿਆ ਏਡੀਸੀ ਇੱਕ ਅਥਾਰਟੀ ਹੈ ਇੱਕ ਪਾਵਰ ਹੈ ਇੱਕ ਸਰਕਾਰ ਦਾ ਨਮਾਇੰਦਾ ਹੈ ਜੇ ਲੋ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ ਮੈਨੂੰ ਉੱਪਰ ਗੱਲ ਕਰ ਲੈਣ ਦਿਓ ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ ਕਿਹਦੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ ਉਹ ਲੂਪ 'ਚ ਲੈ ਕੇ ਗੱਲ ਕਰ ਰਿਹਾ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ ਦੋ ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ ਅੱਜ ਤਰੀਕ ਹੋ ਗਈ 13 ਦੱਸ ਦਣ ਲਾਂਗੇ ਭਰਾਵੋ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਜਿਵੇਂ ਬਾਈ ਹਮਤੋਜ ਨੇ ਕਿਹਾ ਹਨਾਨੀ ਜਨਨ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲੰਮਕਦੇ ਆ انصاف ملدیاں نو 40 40 30 30 سال لگ جندے ہیں پر پہلی واری ਹੋਇਆ ਕਿ ਐਨ ਜੀ ٹی ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹਦੇ ਝਾੜਾਂ ਪਾਈਆਂ ਤੇ ਪੰਜਾਬ ਪ੍ਰੋਡਕਸ਼ਨ 보ਡ ਨੂੰ ਦੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆ ਕੀ ਕਰ ਰਹੇ ਹੋ ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ ਤੁਸੀਂ ਗਲਤ ਦੱਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ ਉਹਨਾਂ ਨੇ ਸਾਫ਼ ਤੌਰ ਤੇ ਐਨ ਜੀ ٹی ਨੇ ਕਿਹਾ ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਹੈ ਵੀ ਇਹ ਸਟੇ ਹੈ ਇਨਾਂ ਨੂੰ ਕੋਈ ਗੱਲ ਨਹੀਂ ਆਈ ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾ ਵਾਲੇ ਤੇ ਦੂਜੇ ਤੀਜੇ ਇਹਨਾਂ ਦੇ ਸਾਹਮਣੇ ਆ ਸਿਰ ਤੋਂ ਮੇਜ਼ ਤੇ ਲਾ ਜਾ ਕੇ ਪੜਾ ਦੇ ਵੀ ਆ ਕੁਛ ਹੈ ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਪੜਾਵੋ ਆ ਕੇ ਪੰਜਾਬ ਦੇ ਲੋਕਾਂ ਨੂੰ ਪੀਲੇ ਰਾਜਸਥਾਨ ਦੇ ਲੋਕਾਂ ਨੂੰ ਪੀਲੇ ਸਾਨੂੰ ਮਾਰਨਾ ਚਾਹੁੰਦੇ ਆ ਸਿੱਧੀ ਸਾਫ਼ ਗੱਲ ਲੱਭ ਜਾਂ ਚਈ ਹੈ ਅਸੀਂ ਬਾਰ ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ ਕਿਸੇ ਸ਼ਹਿਰ ਨਾਲ ਕਿਸੇ ਕਿਸਾਨ ਮਜ਼ਦੂਰ ਨਾਲ ਜੁੜ ਕੇ ਦੇਖੋ ਮਸਲਾ ਇਨਸਾਨੀਅਤ ਦਾ ਇਹ ਮਸਲਾ ਮਨੁੱਖਤਾ ਦਾ ਹਰ ਇਨਸਾਨ ਪਾਣੀ ਪੀਂਦਾ ਫੋਟਾ ਬੈਸੀ ਧਰਤੀ ਇਹਦਾ ਪਾਣੀ ਕੈਸੇ ਹਾਲ ਦਾ ਬਚਿਆ 12-15 ਸਾਲ ਦੀ ਖੇੜਾ ਸਾਡੀ ਪਾਣੀ ਦੀ 12-15 ਮੈਂ ਵੱਧ ਕਹਿ ਰਿਹਾ ਦੋ ਦੋ ਟੋਟੇ ਪਾਇਆ ਇਤਕੀ ਮੋਟਰਾਂ ਚ ਮੈਨੂੰ ਪਤਾ ਮੈਂ ਕਿਸਾਨ ਕਿਸਾਨਾਂ ਦੇ ਮੈਂ ਖੇਤੀ ਕਰਦਾ 20 ਫਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ 5 ਮਹੀਨਿਆਂ ਚ ਸਾਡੇ ਕੋਲ 10-12 ਸਾਲ ਦਾ ਨਹੀਂ ਸਾਡੇ ਕੋਲ 5-4 ਸਾਲ ਦਾ ਪਾਣੀ ਹੈ ਇਸ ਲਈ ਲੜਾਈ ਬਹੁਤ ਵੱਡੀ ਆ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਆ ਸੱਭਿਆ ਚ ਨੂੰ ਬਚਾਉਣ ਦੀ ਲੜਾਈ ਆ ਅਸੀਂ ਇਹ ਲੜਾਈ ਲੜਾਂਗੇ ਆਖਰੀ ਸਾਥ ਕਰਾਂਗੇ ਉਹਦੇ ਵੀ ਕਹਿਦਾ ਸੀ ਅਸੀਂ ਪਹਿਲਾਂ ਵੀ ਕਹਿੰਦੇ ਆਏ ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾ ਵੀ ਬੰਦ ਕਰਾਂਗੇ ਇਹ ਭੁੱਲ ਜੋ ਜਿਹੜਾ ਮਰਜ਼ੀ ਕੁਝ ਕਰ ਲੈਣੇ ਇਹ ਉਹਦੇ ਵੀ ਚੈਲੰਜ ਕੀਤਾ ਸੀ ਕੋਈ ਗੱਲ ਨਹੀਂ ਫੜਿਆ ਗਿਆ ਗੱਡੀਆਂ ਭੰਨੀਆਂ ਬੰਦੇ ਘੇਰੇ ਡਾਂਗਾ ਮਾਰੀਆਂ ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ ਜੋ ਮਰਜ਼ੀ ਕਰੋ ਪੰਜਾਬ ਦੇ ਲੋਕ ਕੋਈ ਛੋੜੇ ਜਾ ਰਹੇ ਆ ਸੋਡੇ ਚਾ ਰਹੇ ਆਂ ਅਸੀਂ ਆ ਸਿਰਫ ਤੇ ਸਿਰਫ ਇਸ ਕਰਕੇ ਸੀ ਰੁਕੇ ਹੋਇਆ ਕਿਉਂਕਿ ਸਾਡਾ ਇੱਕ ਮੋਰਚਾ ਚੌਦਰ ਪਖਿਆ ਹੋਇਆ। ਦਲੇਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ ਡਾਂਗਾਂ ਨਾਲ ਅਥਰੂ ਗਾਇਆਂ ਦੇ ਗੋਲੇ ਭਰਾਏ ਜਾ ਰਹੇ ਆ। ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਸਮੇਂ ਅਡੋਫਾਟੀ ਕਈ ਮੋਰਚੇ ਖੁੱਲ ਜਾਣ ਤੇ ਉੱਥੇ ਫਿਰ ਲੋਕ ਅਡੋਫਾਟੀ ਬੰਡੇ ਜਾਂਦੇ ਆ। ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚਾਵਾਂਗੇ ਲੋਕਾਂ ਕੋਲੇ ਜਾਵਾਂਗੇ ਆ ਪਾਣੀ ਦੀਆਂ ਬੋਤਲਾਂ ਲੈ ਕੇ ਆ ਪਾਣੀ ਲੈ ਕੇ ਜਾਵਾਂਗੇ ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਇੰਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਨਾਲ ਹੀ ਬਾਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ ਪਾਣੀ ਪੀਓ ਅਸੀਂ ਇਹ ਚੈਲੰਜ ਕਰਦੇ ਆ ਆ ساری ساری ਟੀਮ ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਗੇ ਵੀ ਅਸੀਂ ਗਲਤ ਸੀ ਤੁਸੀਂ ਸਹੀ ਸੀ ਇਹ ਸਾਰਾ ਆਪਣਾ ਟੱਬਰ ਲਿਆ ਕੇ ਜਿਹੜਾ ਪਾਣੀ ਕਹਿੰਦੇ ਸਾਫ਼ ਹੈ ਸਾਰਾ ਟੱਬਰ ਲਿਆਉਣਾ ਉਹਦਾ ਅੱਜ ਉੱਥੇ ਆ ਜਾਗੇ ਵਿੱਚ মিডিਆ ਆ ਜੂਗਾ ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ 1 ਮਹੀਨਾ ਉੱਥੇ ਰਹਿਣਾ 1 ਮਹੀਨਾ ਇਹ ਪਾਣੀ ਪੀਣਗੇ ਉਹ ਸਾਰਾ ਟੱਬਰ ਸਮੇਤ ਪੀਣਗੇ ਜਿਹੜੇ ਪਾਣੀ ਨੂੰ ਪੀ ਕੇ 40 ਸਾਲ ਤੋਂ ਲੋਕ ਮਰ ਰਹੇ ਆ ਜਿਹੜੇ ਕਹਿੰਦੇ ਪਾਣੀ ਸਾਫ਼ ਆ ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ ਜਿਹੜਾ ਕੈਮੀਕਲ ਰਲ ਗਿਆ ਪਾਣੀ ਜੋ ਸਾਫ਼ ਨਹੀਂ ਹੋ ਸਕਦਾ ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ ਚ ਰਚ ਜਾਂਦਾ ਹੈ ਖੂਨ ਦਾ ਸਾਰਾ ਬਦਲ ਕਰ ਦਿੰਦੇ ਆ ਡਾਕਟਰ ਬਦਲ ਦਿੰਦੇ ਆ ਕਿ ਉਹ ਵਾਇਰਸ ਨਿਕਲ ਜਾਂਦਾ ਉਹ ਵਾਇਰਸ ਉਵੇਂ ਹੀ ਰਹਿੰਦਾ ਇਹ ਉਵੇਂ ਹੀ ਆ ਇਹ ਲੱਖ ਵਾਰੀ ਕੀ ਮੈਂ ਕਹਿੰਦਾ ਤੇ ਕੁੜਾਂ ਵਾਰੀ ਇਹ ਪਾਣੀ ਸਾਫ਼ ਕਰ ਲੋ ਇਹ ਪਾਣੀ ਚ ਕੈਮੀਕਲ ਨਹੀਂ ਨਿਕਲਦਾ ਸੋ ਮੇਰੀ ਬੇਨਤੀ ਇੰਨੀ ਆ ਅਸੀਂ ਸ਼ੁਰੂ ਹੋ ਰਹੇ ਹਾਂ 1 ਜਨਵਰੀ ਨੂੰ ਹਰ ਜ਼ਿਲ੍ਹੇ ਚ ਹਰ ਪਿੰਡ ਤੇ ਲਾਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ ਪੂਰਾ ਪੰਜਾਬ ਤੇ ਚੀਤਾ ਮਰਵਾ ਦਾਂਗੇ ਇਹ ਗੱਲ ਕੋਈ ਭੁਲਿਖਾ ਕਢ ਦਿਓ ਵੀ ਤੁਸੀਂ ਸਾਨੂੰ ਪਾਣੀ ਯਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ ਜੋ ਤੁਹਾਡੇ ਮਨ ਚ ਆਉਂਦਾ ਕਰਿਓ ਪਰ ਤੁਹਾਨੂੰ ਇਹ ਕਦਾਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤੈਨ ਤਰੀਕ ਨੂੰ ਥੋੜਾ ਡਾਟ ਪੈ ਗਿਆ ਸੀਗਾ ਹੁਣ ਪੂਰਾ ਪੰਜਾਬ ਜਾਮ ਹੋਏ ਗੱਲ ਖਿਆਰ ਰੱਖਿਓ ਤੇ ਪੰਜਾਬ ਦੇ ਲੋਕਾਂ ਨੂੰ ਪੀਲ ਆ ਬਾਈ ਖੜੇ ਹੋ ਜੋ ਹੁਣ ਕੋਈ ਮੌਕਾ ਨਹੀਂ ਨਾ ਸੀ ਕੋਈ ਅਪੀਲ ਕਰਨ ਦੀਆਂ ਨਾ ਕੋਈ ਦਲੀਲ ਜਿਵੇਂ ਬਾਈ ਨੇ ਕਿਹਾ ਆ ਸਾਰਾ ਪੀਲਾਂ ਦਲੀਲਾਂ ਦੇ ਪਰੰਦੇ ਨੇ ਯਾਰ ਅਪੀਲ ਦਲੀਲ ਵੀ ਛੱਡ ਦਿਓ ਮੈਂ ਕਹਿੰਦਾ ਸਾਰੇ ਅਗਲਾ ਛੱਡ ਦਿਓ ਕੀ ਪਾਣੀ ਜਿਹੜਾ ਪਾਉਣਾ ਜਾਇਜ਼ ਹੈ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ ਭਾਰਤ ਦੇ ਵਿੱਚ ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸਾਂ ਇਹ ਜਿਹੜਾ ਬੰਦ ਕਰਤੀਆਂ ਦੁਨੀਆਂ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ ਹੈਰਾਨੀ ਦੀ ਗੱਲ ਹੈ ਇੰਨਾ ਕੋ ਸਾਹਮਣੇ ਵਾਪਰ ਰਿਹਾ ਹੈ ਲੋਕ ਮਰ ਰਹੇ ਹੈ ਕੋਈ ਸਰਕਾਰ ਦੂਜੀ ਗੱਲ ਹੈਰਾਨੀ ਇਸ ਗੱਲ ਤੋਂ ਹੁੰਦੀ ਹੈ ਸਰਕਾਰਾਂ ਦੀ ਮਜਬੂਰੀ ਹੈ ਆਮ ਆਦੀ ਪਾਰਟੀ ਦੀ ਮਜਬੂਰੀ ਹੈ ਕੀ ਮਜਬੂਰੀ ਹੈ ਮੋਟਾ ਫੰਡ ਚੜਦਾ ਚੜਾਵਾ ਚੜਦਾ ਅਗਲੇ ਨੇ ਦਿੱਲੀ ਇਲੈਕਸ਼ਨ ਲੜਨੀ ਐ ਤੇ ਹਰ ਪਾਰ ਰੁਪਿਆ ਇਹਨਾਂ ਨੂੰ ਇਕੱਠਾ ਕਰਨਾ ਡੰਗਾਣਾ ਤੋਂ ਐਵੇਂ ਨਹੀਂ ਇੱਥੇ ਬਾਬੂ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲੇ ਨੇ ਉਹਦੇ ਸਿਰ ਤੇ ਐ ਉਹ ਸਾਰਾ ਰੁਪਿਆ ਇੱਥੋਂ ਹਰ ਪਾਰ ਰੁਪਿਆ ਦੀ ਇਹਨਾਂ ਦੀ ਖੇਡ ਹੋਈ ਵੀ ਆ ਗੱਲਬਾਤ ਇਹਨਾਂ ਦੀ ਗਣੀ ਮਿੱਠੀ ਆ ਵੀ ਅਸੀਂ ਕੁਝ ਬੰਦ ਨਹੀਂ ਕਰਦੇ ਤੂੰ ਰੁਪਿਆ ਚੜਾਓ ਅਸੀਂ ਦਿੱਲੀ ਇਲੈਕਸ਼ਨ ਲੜਨੀ ਐ ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ ਸੋ ਇਹ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ ਇਹਦਾ ਪੈਸੇ ਇਕੱਠੇ ਕਰਨੇ ਆ ਡਾਂਗਾਂਆਂ ਤੋਂ ਪੈਸੇ ਲੈਣੇ ਆ ਖਾਣੇ ਆ ਇਹ ਚਲਾ ਰਹੇ ਆ ਵਿਰੋਧੀਆਂ ਦੀ ਕੀ ਮਜਬੂਰੀ ਆ ਐਸ ਵੇਲੇ ਕਾਂਗਰਸ ਕਿੱਥੇ ਆ ਯਾਰ ਹੈ ਵੈਸੇ ਵਿਰੋਧੀ ਤੇਰਾ ਭਾਜਪਾ ਵਾਲੇ ਕਿੱਥੇ ਆ ਭਾਈ ਅਕਾਲੀ ਦਲ ਬਾਦਲ ਕਿੱਥੇ ਆ ਉਹ ਕਿ ਚੁੱਪ ਨੇ ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋ ਤੇ ਅਸੀਂ ਆਵਾਂਗੇ ਵੀ ਸਾਨੂੰ ਕੁਰਸੀ ਸਭਾਓ ਸਾਰਾ ਜੋਰ ਜਿੰਨੀਆਂ ਧਿਰਾਂ ਨੇ ਚਾਹੇ ਕਾਲੀ ਦਲਾ ਚਾਹੇ ਕਾਂਗਰਸਾ ਚਾਹੇ ਭਾਜਪਾ ਇਸ ਗੱਲ ਤੇ ਜੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ ਸਾਨੂੰ ਸੁਭਾ ਦਿਓ ਆਹ ਮੁੱਦੇ ਤੇ ਚੁੱਪ ਕਿਉਂ ਬਈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ ਵਿਰੋਧੀ ਧਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ ਹੈ ਇਹ ਦੋ ਚਾਰ ਲੋਕਾਂ ਦਾ ਮੁੱਦਾ ਹੈ ਕੱਲੇ ਲੁਧਿਆਣੇ ਦਾ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਹੈ ਇਹ ਕੱਲਾ ਬੁੱਢਾ ਦਰਿਆ ਛੱਡੋ ਸਭ ਕੁਝ ਛੱਡੋ ਰਾਵੀ ਵਿਆਹ ਛੱਡੋ ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ ਆ ਜਹਾਗੀਰ ਪਿੰਡ ਰਾਤ ਹੀ ਜਹਾਗੀਰ ਪਿੰਡ ਸੰਰੂਰ ਦੇ ਵਿੱਚ ਜਹਾਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ ਮੈਨੂੰ ਫੋਨ ਆਇਆ ਮੁੰਡਾ ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ ਬੋਰਾਾਂ ਦੇ ਵਿੱਚੋਂ ਨਾਲ-ਨਾਲ ਫੈਟਰੇ ਝੱਗ ਨਿਕਲਣ ਲੱਗੀ ਜਿਵੇਂ ਜੀਰੇ ਨਿਕਲੀ ਸੀਗੀ ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਹੋਈ ਧੂਰੀ ਤੇ ਉੱਥੇ ਯਾਰ ਨਿਕਲੀ ਜਾਸੇ ਪਾਸੇ ਬੋਰਾਾਂ ਦੇ ਵਿੱਚੋਂ ਤੇ ਲੋਕ ਉੱਠ ਕੇ ਖੜੇ ਹੋਏ ਸੀ ਉਹ ਫੈਕਟਰੀ 30 ਸਾਲ 35 ਸਾਲ ਕੇਆਰਬੀਐਲ ਫੈਕਟਰੀਆਂ ਵਰਗੀਆਂ ਜ਼ਹਿਰਾ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ। ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ। ਇਹ ਨਾ ਸੋਚੋ ਵੀ ਇਕੱਲਾ ਬੁੱਢਾ ਤੇ ਰਿਆ ਸਤਲੋ ਜਾਇਆ ਇਕੱਲਾ ਦੱਖਣੀ ਮਾਲਵਾ ਰਸਤਾਂ ਦਾ ਮਸਲਾ ਪੂਰੇ ਪੰਜਾਬ ਦਾ ਮਸਲਾ ਹੈ। ਸੋ ਇਹ ਤੁਹਾਨੂੰ ਦੱਸਦਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹਾਂ। ਪੂਰੇ ਪੰਜਾਬ 'ਚ ਅੱਗੇ ਤਾਂ ਅਸੀਂ ਕਹੇ ਸੀ ਇਕੱਲੇ ਦੱਖਣੀ ਮਾਲਵੇ 'ਚ ਨਰ ਆਸਤਾਨ ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਮਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਆ ਬਸਾਖੀ ਤੇ ਵੱਡਾ ਇਕੱਠ ਹੈ ਵੱਡੇ ਇਕੱਠ ਦੇ ਵਿੱਚ ਸਮੇਂ 'ਚ ਕਿਹੜੀਆਂ ਸੱਦੇ ਦੇਣੇ ਨੇ ਕੀ ਪ੍ਰੋਗਰਾਮ ਲੀਕਣਾ ਕਿਹੜੇ ਜਾਮ ਕਰਨੇ ਕਿੱਧਰ ਨੂੰ ਵਧਣਾ ਇਹ ਸਮੇਂ-ਸਮੇਂ 'ਤੇ ਤੁਹਾਨੂੰ ਅਸੀਂ ਦੱਸਦੇ ਰਹਾਂਗੇ ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਂਬ ਬੰਦ ਹੋਏ ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ ਜੋ ਮਰਜੀ ਹੋ ਜੇ ਪੰਜਾਬ ਦੇ ਲੋਕਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਹੀ ਵੀ ਇਹ ਯਾਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ ਮੁੱਦਾ ਬਹੁਤ ਵੱਡਾ ਹੈ ਜੀ ਕੁਐਸਚਨ ਆਨਸਰ ਜੀ ਉਹ ਕਾਰਪੋਰੇਸ਼ਨ ਜਦੋਂ ਚੱਲਦੀਆਂ ਲੱਗਦੀਆਂ